ਭਾਰਤ ਪਾਕਿਸਤਾਨ ਸੀਮਾ ਤੇ ਬੀਐਸਐਫ ਦੇ ਅਧਿਕਾਰੀਆਂ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਬੀਐਸਐਫ ਦੇ ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਨੇ ਬਾਰੂਦ ਦਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਮੁਤਾਬਿਕ ਜਵਾਨਾਂ ਨੂੰ ਖੇਤਾਂ ਦੇ ਵਿੱਚੋਂ ਚਾਰ ਪੁਆਇੰਟ ਪੰਜ ਕਿਲੋ ਆਰਡੀਐਕਸ, ਪੰਜ ਹੈਂਡ ਗ੍ਰਨੇਡ, ਪੰਜ ਪਿਸਤੌਲ, ਅੱਠ ਮੈਗਜ਼ੀਨ, ਦੋ ਸੌ ਵੀਹ ਰਾਊਂਡ, ਦੋ ਬੈਟਰੀ ਅਤੇ ਰਿਮੋਟ ਕੰਟਰੋਲ ਵੀ ਦੋ ਬਰਾਮਦ ਕੀਤੇ ਗਏ ਹਨ। ਫਿਲਹਾਲ ਬੀਐਸਐਫ ਅਤੇ ਪੁਲਿਸ ਨੇ ਇਸ ਸਾਰੇ ਸਮਾਨ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਹੈ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਤਸਕਰਾਂ ਵੱਲੋਂ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਉਹਨਾਂ ਦੇ ਵੱਲੋਂ ਉਹਨਾਂ ਦੀਆਂ ਇਹਨਾਂ ਕੋਸ਼ਿਸ਼ਾਂ ਨੂੰ ਹਮੇਸ਼ਾ ਹੀ ਨਾਕਾਮ ਕੀਤਾ ਜਾਂਦਾ ਹੈ।
ਕਿਹੜਾ ਪਿੰਡ ਆ ਤੇ
ਕੀ ਗੱਲਬਾਤ ਹੈ ਸਰ?
ਤੇ ਅਸੀਂ ਇਸ ਵਕਤ ਪਿੰਡ ਚੱਕਬਾਲਾ ਅ, ਦਰਿਆ ਬਾਰਡਰ ਦੇ ਨਜ਼ਦੀਕ ਆ, ਉੱਥੇ ਖੜੇ ਆ ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ ਬੀਐਸਐਫ ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕੇਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਅ, ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ, made in U S A, made in Italy, ਤੇ ਪੰਜ ਹੈਂਡ ਗ੍ਰਨੇਡ ਨੇ ਤੇ ਅੱਠ ਮੈਗਜ਼ੀਨ ਨੇ, ਰਿਮੋਟ ਹੈ ਦੋ ਤੇ ਰੌਂਦ ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ, ਜਿਨ੍ਹਾਂ 'ਚ ਕਰੀਬ ਸਾਢੇ ਚਾਰ ਕਿਲੋ ਆਰਡੀਐਕਸ ਐਕਸਪਲੋਸਿਵ ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ ਬੀਐਸਐਫ ਜਵਾਨ ਔਰ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕਿ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ ਇਹ, ਅ, ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ। ਅਸੀਂ ਐਫ ਆਈ ਆਰ ਵਗੈਰਾ ਦਰਜ ਕਰਕੇ ਇਹਦੀ- ਇਹਦੀ ਬਰੀਕੀ ਨਾਲ ਸਰਚ ਕਰਾਂਗੇ।
ਭਾਰਤ ਪਾਕਿਸਤਾਨ ਸੀਮਾ ਤੇ ਬੀਐਸਐਫ ਦੇ ਅਧਿਕਾਰੀਆਂ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਬੀਐਸਐਫ ਦੇ ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਨੇ ਬਾਰੂਦ ਦਾ ਜ਼ਖੀਰਾ ਬਰਾਮਦ ਕੀਤਾ ਹੈ। ਜਾਣਕਾਰੀ ਦੇ ਮੁਤਾਬਿਕ ਜਵਾਨਾਂ ਨੂੰ ਖੇਤਾਂ ਦੇ ਵਿੱਚੋਂ ਚਾਰ ਪੁਆਇੰਟ ਪੰਜ ਕਿਲੋ ਆਰਡੀਐਕਸ, ਪੰਜ ਹੈਂਡ ਗ੍ਰਨੇਡ, ਪੰਜ ਪਿਸਤੌਲ, ਅੱਠ ਮੈਗਜ਼ੀਨ, ਦੋ ਸੌ ਵੀਹ ਰਾਊਂਡ, ਦੋ ਬੈਟਰੀ ਅਤੇ ਰਿਮੋਟ ਕੰਟਰੋਲ ਵੀ ਦੋ ਬਰਾਮਦ ਕੀਤੇ ਗਏ ਹਨ। ਫਿਲਹਾਲ ਬੀਐਸਐਫ ਅਤੇ ਪੁਲਿਸ ਨੇ ਇਸ ਸਾਰੇ ਸਮਾਨ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਹੈ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਦੇ ਤਸਕਰਾਂ ਵੱਲੋਂ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਪਰ ਉਹਨਾਂ ਦੇ ਵੱਲੋਂ ਉਹਨਾਂ ਦੀਆਂ ਇਹਨਾਂ ਕੋਸ਼ਿਸ਼ਾਂ ਨੂੰ ਹਮੇਸ਼ਾ ਹੀ ਨਾਕਾਮ ਕੀਤਾ ਜਾਂਦਾ ਹੈ।
ਕਿਹੜਾ ਪਿੰਡ ਆ ਤੇ
ਕੀ ਗੱਲਬਾਤ ਹੈ ਸਰ?
ਤੇ ਅਸੀਂ ਇਸ ਵਕਤ ਪਿੰਡ ਚੱਕਬਾਲਾ ਅ, ਦਰਿਆ ਬਾਰਡਰ ਦੇ ਨਜ਼ਦੀਕ ਆ, ਉੱਥੇ ਖੜੇ ਆ ਖੇਤਾਂ ਦੇ ਵਿੱਚ, ਕਿਸਾਨ ਦੇ ਖੇਤਾਂ 'ਚ। ਸਾਡੇ ਲਗਾਤਾਰ ਜਦੋਂ ਕਣਕ ਦੀਆਂ ਵਾਢੀਆਂ ਬੀਐਸਐਫ ਤੇ ਸਾਡੀ ਪੰਜਾਬ ਪੁਲਿਸ ਸਰਚ ਕਰਦੀ ਰਹਿੰਦੀ ਹੈ। ਅੱਜ ਸਰਚ ਦੌਰਾਨ ਦੋ ਵੱਡੇ ਪੈਕੇਟ ਪੀਲੇ ਕਲਰ ਦੇ ਪੋਲੀਥੀਨ 'ਚ ਜਿਹੜੇ ਉਹ ਮਿਲੇ ਆ, ਜੋ ਖੋਲ ਕੇ ਅਲੱਗ-ਅਲੱਗ ਇਹਨਾਂ ਨੂੰ ਦੇਖਿਆ ਗਿਆ ਤੇ ਜਿਹਦੇ ਵਿੱਚ ਕਾਫੀ ਅ, ਵੱਡੀ ਤਾਦਾਦ 'ਚ ਵੈਪਨ, ਐਕਸਪਲੋਸਿਵ ਤੇ ਗ੍ਰਨੇਡ ਮਿਲੇ ਆ, ਜਿਨ੍ਹਾਂ 'ਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ, made in U S A, made in Italy, ਤੇ ਪੰਜ ਹੈਂਡ ਗ੍ਰਨੇਡ ਨੇ ਤੇ ਅੱਠ ਮੈਗਜ਼ੀਨ ਨੇ, ਰਿਮੋਟ ਹੈ ਦੋ ਤੇ ਰੌਂਦ ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਅਲੱਗ-ਅਲੱਗ ਕੈਟਾਗਰੀ, ਬੈਟਰੀ ਚਾਰਜਰ ਤੇ ਇਸ ਤੋਂ ਇਲਾਵਾ ਦੋ ਵੱਡੇ ਬਾਕਸ ਨੇ ਮਿਲੇ, ਜਿਨ੍ਹਾਂ 'ਚ ਕਰੀਬ ਸਾਢੇ ਚਾਰ ਕਿਲੋ ਆਰਡੀਐਕਸ ਐਕਸਪਲੋਸਿਵ ਹੈ। ਉਹ ਅਲੱਗ-ਅਲੱਗ ਅਸੀਂ ਆਪਣੇ ਰੂਲ ਮੁਤਾਬਕ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ ਵਾ ਤੇ ਸਾਡੀ ਹਜੇ ਵੀ ਇਸ ਵਕਤ ਵੀ ਸਾਡੀ ਸਰਚ ਜਿਹੜੀ ਉਹ ਚੱਲ ਰਹੀ ਆ ਵਿਦ ਬੀਐਸਐਫ ਜਵਾਨ ਔਰ ਸਾਡੇ ਪੰਜਾਬ ਪੁਲਿਸ ਦੀ।
ਕੀ ਲੱਗਦਾ ਕੀ ਮਿਸ਼ਨ ਐਡਾ ਵੱਡੀ ਖੇਪ ਜਿਹੜੀ ਆਉਣੀ ਹੈ ਜੀ?
ਇਹ ਦੇਖੋ, ਬਾਰਡਰ ਦੇ ਨਜ਼ਦੀਕ ਹੈ ਇਹ, ਅ, ਜ਼ਰੂਰ ਡਰੋਨ ਥਰੂ ਇੱਥੇ ਡਿੱਗੇ ਹੋਏ ਆ ਤੇ ਉਹ ਸਾਨੂੰ ਅੱਜ ਇਹ ਬਰਾਮਦਗੀ ਹੋਈ ਆ। ਇਹ ਕਾਫੀ ਵੱਡੇ ਪੱਧਰ ਦੀ ਬਰਾਮਦਗੀ ਹੈ ਜੀ। ਅਸੀਂ ਐਫ ਆਈ ਆਰ ਵਗੈਰਾ ਦਰਜ ਕਰਕੇ ਇਹਦੀ ਬਰੀਕੀ ਨਾਲ ਸਰਚ ਕਰਾਂਗੇ।
ਠੀਕ।